ਕਿੰਨੇ ਕਿੱਲੇ ਪੈਲੀ ਹੈ ਜੀ ਤੁਹਾਡੀ?
ਇਹ ਆਪਣੀ ਜ਼ਮੀਨ ਹੈ ਜਿੱਥੇ ਇਸ ਟਾਈਮ ਖੜੇ ਆ ਆਪਣੇ ਜੀ।
ਇਹ ਰੁੜੀ ਕਿੰਨੀ ਤੁਹਾਡੀ?
ਇਹ ਇਹ ਮੰਨ ਕੇ ਚੱਲ ਵੀ ਚਾਰ ਤਿੰਨ ਚਾਰ ਕਿੱਲੇ ਉੱਤੇ ਖਰਾਬ ਹੋ ਗਈ ਤੇ ਪੰਜ ਛੇ ਕਿੱਲੇ ਵੀ ਚਾਰ ਜਿਹੜੀ ਐ ਰੁਕਦੀ ਹੈ ਸਾਰੀ ਦੇ ਵਿੱਚ ਰੇਤਾ ਪੈ ਗਈ, ਗੋਹਾ ਕੰਮ ਪਾਣੀ ਪੈ ਗਿਆ, ਖਰਾਬ ਹੋ ਗਿਆ।
ਪਾਣੀ ਪਾਣੀ ਇਹਦਾ ਖਰਾਬਾ ਕਿੰਨਾ?
ਜਿਹੜੀ ਤੁਹਾਡੀ ਪਾਣੀ ਚਾਹੀਏ ਜੀ ਕਿੰਨੀ ਆ ਜੀ?
ਇਹ ਅੱਠ ਵਜੇ ਤੋਂ ਲੈ ਕੇ ਐ ਨੂੰ ਇਹ ਤਿੰਨ ਕਿੱਲੇ ਬਣ ਜੇ ਜਾਂ ਸਾਢੇ ਤਿੰਨ ਜਾਂ ਚਾਰ ਬਣ ਜੇ, ਉਹ ਬੇਰੀਆਂ ਤੱਕ ਇਹ ਇਹ ਚੀਜ਼ ਆ ਇਹਦਾ।
ਇਹ ਰੁੜ ਰੁੜ ਗਈ ਆ।
ਹਾਂਜੀ ਹਾਂਜੀ, ਆ ਇਸ ਟਾਈਮ ਵੀ ਇਹ ਖਰਾਬ ਹੋਈ
ਜੀ।
ਦਿਓ ਜੀ।
ਲਓ ਜੀ।
ਇਹ ਤੁਹਾਡੀ ਮਦਦ ਹੈ ਜੀ ਪਿੰਡ ਖਿਆਲੇ ਵੱਲੋਂ, ਉਹਨਾਂ ਦੀ ਸੰਗਤ ਵੱਲੋਂ।
ਖਿਆਲਾ ਮਲਕਪੁਰਾ ਜੀ, ਉਹਦੇ ਨਗਰ ਵੱਲੋਂ ਸੇਵਾ ਕੀਤੀ ਹੈ ਸਾਡੇ ਪਿੰਡ ਨੇ ਜੀ।
ਜੀ ਅਗਲਾ ਬੰਦਾ ਜੀ ਆਓ, ਗਾਂਹ ਹੀ ਨਿਕਲੇ ਜਾਓ ਸਰਦਾਰ ਸਾਹਿਬ, ਗਾਂਹ ਆ ਜਾਓ ਜੀ, ਇੱਧਰ ਇੱਧਰ ਗਾਂਹ ਤੁਰੇ ਜੀ।
ਸਾਦਾ ਸਿੰਘ।
ਹਾਂਜੀ,
ਆ ਜਾਓ, ਨਾਲ ਹੀ ਆ ਜਾਓ।
ਸਾਦਾ ਸਿੰਘ ਜੀ, ਸਾਦਾ ਸਿੰਘ।
ਉਹਦੇ ਲੜਕੇ ਚਾਰ ਜੀ।
ਉਹਦੇ ਚਾਰ ਲੜਕੇ ਨੇ ਜੀ। ਸਾਦਾ ਸਿੰਘ ਦੇ ਚਾਰ ਲੜਕੇ, ਦੂਜੇ ਤਿੰਨ ਭਰਾ ਤੁਹਾਡੇ ਜੀ। ਸਾਦਾ ਸਿੰਘ ਤਿੰਨੇ ਭਰਾ ਹੋ ਜੀ, ਬਾਕੀ ਨਾਲ ਦੇ ਚਾਰੇ ਭਰਾ ਕਿੱਥੇ ਨੇ?
ਚਾਰ ਭਰਾ।
ਇਹ ਚਾਰ ਇਕੱਠੇ ਕਰ ਲਓ, ਪਤਾ ਲੱਗ ਜੂਗਾ।
ਆ ਜੱਗੇ।
ਅੱਛਾ, ਸਾਦਾ ਸਿੰਘ, ਤੁਹਾਡਾ ਨਾਮ ਕੀ ਹੈ ਜੀ?
ਕਰਨੈਲ ਸਿੰਘ। ਤੇਰਾਂ ਤੁਸੀਂ ਲਓ ਜੀ।
ਕਰਨੈਲ ਸਿੰਘ, ਤੁਹਾਡੀ ਕਿੰਨੀ ਜ਼ਮੀਨ ਆ ਜੀ? ਇਹਨਾਂ ਦੇ ਦੋ ਕਿੱਲੇ ਆ ਜੀ। ਇਹ ਕਰਨੈਲ ਸਿੰਘ ਪਿੰਡ ਫਤਿਹਗੜ੍ਹ ਸਭਰਾ ਤੋਂ। ਅੱਛਾ, ਉਹ ਟਿੱਬੀ ਆ ਦੋ ਮਤ ਆ ਲਓ, ਆਓ ਜੀ, ਅੱਗੇ ਆ ਜਾਓ।
ਲਓ ਜੀ, ਸੇਵਾ ਲਓ ਜੀ।
ਸੋਨਾ ਸਿੰਘ ਆ ਜਾਓ ਜੀ, ਸੋਨਾ ਸਿੰਘ।
ਸੋਨਾ ਸਿੰਘ ਜੀ, ਇਹ ਸੋਨਾ ਸਿੰਘ ਜੀ। ਸੋਨਾ ਸਿੰਘ ਜੀ, ਤੁਹਾਡੀ ਕਿੰਨੀ ਜ਼ਮੀਨ ਆ ਜੀ?
ਉਹ ਮੁੰਡਾ
ਸਾਢੇ ਚਾਰ ਕਿੱਲੇ। ਕਿਹੜੀ ਜ਼ਮੀਨ ਆ ਜੀ ਤੁਹਾਡੀ?
ਸਾਢੇ ਚਾਰ ਕਿੱਲੇ ਆ ਵੀ ਇਹ ਬਾਬੇ ਜਗ੍ਹਾ ਲੱਗ
ਉਹ ਗੱਡੀ
ਜਿਹੜਾ ਪਾਣੀ ਦੇ ਵਿੱਚ ਪਾਣੀ ਵਗਦਾ ਪਿਆ। ਇਹ ਸੋਨਾ ਸਿੰਘ ਸਾਢੇ ਚਾਰ ਕਿੱਲੇ ਫਤਿਹਗੜ੍ਹ ਸਭਰਾ ਦੀ।
ਨਾਉ ਤੇ ਮਤਲਬ ਹੱਥ ਵਾਲੀ ਤੇ ਸਰਕਾਰ ਕੋਈ ਬੋਰਡ ਨਹੀਂ ਦਿੱਤੀ।
ਅੱਛਾ ਜੀ।
ਇੱਥੋਂ ਤੱਕ ਨਾ ਰਾਸ਼ਨ ਪਹੁੰਚਦਾ ਕਰਦਾ ਉਹਦੇ ਹੱਥ ਵਾਲੀ।
ਅੱਛਾ ਜੀ।
ਕੋਈ ਮੈਨੂੰ ਪਤਾ ਡੇਢ ਮਹੀਨਾ ਤਾਂ ਮੈਨੂੰ ਹੋ ਗਿਆ ਦੇਖਦੇ ਨੂੰ।
ਅੱਛਾ ਜੀ।
ਤੇ ਕਿਸੇ ਨੂੰ ਮੱਥੇ ਤੇ ਵੱਟ ਨਹੀਂ ਪਾਇਆ ਇਹਨੇ। ਤੇ ਇਹਨੂੰ ਕੋਈ ਦੇਣੀ ਆ ਕੋਈ ਚੀਜ਼ ਨਾ ਦਿਓ, ਪਰ ਇਹ ਲੋਕਾਂ ਦੇ ਲੈ ਕੇ ਜਾਂਦਾ।
ਚਲੋ ਚੰਗੀ ਗੱਲ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਤੇਰਾ
ਅੱਗੇ ਆ ਜਾਓ ਬਾਈ, ਅੱਗੇ ਅੱਗੇ ਅੱਗੇ।
ਸਿੰਘ ਆ ਜਾਓ ਜੀ, ਬੱਗਾ ਸਿੰਘ।
ਬੱਗਾ ਸਿੰਘ, ਇਹ ਵੀਰ ਬੱਗਾ ਸਿੰਘ, ਤੁਹਾਡਾ ਨਾਮ? ਤੁਹਾਡੇ ਫਾਦਰ ਸਾਹਿਬ ਦਾ। ਤੁਹਾਡੀ ਕਿੰਨੀ ਜ਼ਮੀਨ ਆ ਜੀ? ਸਾਢੇ ਚਾਰ। ਕਿਹੜੀ ਤੁਹਾਡੀ ਕਿਹੜੀ ਜ਼ਮੀਨ ਆ ਜੀ? ਪਾਣੀ ਦੇ ਵਿੱਚ।
ਭਤੀਜਾ ਆ ਗਿਆ ਜੀ।
ਇਹ ਬੱਗਾ ਸਿੰਘ ਦੇ ਸਾਢੇ ਚਾਰ ਕਿੱਲੇ ਸੀਗੇ ਜੀ। ਆਓ।
ਧੰਨਵਾਦ ਜੀ। ਗੇਜਾ ਸਿੰਘ, ਗੇਜਾ ਸਿੰਘ ਜੀ।
ਗੇਜਾ ਸਿੰਘ ਆਓ ਜੀ।
ਤੁਹਾਡੀ ਕਿੰਨੀ ਜ਼ਮੀਨ ਸੀ ਜੀ? ਡੇਢ ਕਿੱਲਾ।
ਕਿ- ਕਿਹੜਾ ਜੀ? ਇਹ ਪਾਣੀ ਵਗ ਰਿਹਾ ਜਿਹੜਾ?
ਆ ਜਿਹੜੀ ਤਿੰਨ ਕਿੱਲੇ ਆ ਵੈਸੇ ਘਰ ਤੱਕ ਤੇ ਡੇਢ ਚ ਆ ਪਾਣੀ, ਡੇਢ ਆ ਸੁੱਕੇ ਥਾਂ ਆ ਉੱਪਰ ਆ
ਜੀ।
ਚਲੋ ਦਿਓ ਸੇਵਾ ਜੀ।
ਸੇਵਾ ਦਿਓ।
ਕੀ ਨਾਂ ਜੀ? ਨੰਬਰ।
ਇੱਧਰ ਆਓ ਬਾਪੂ।
ਲਾਈ ਚਲੋ ਬਈ।
ਹਾਂ, ਜਿੰਦਰ ਸਿੰਘ।
ਜਿੰਦਰ
ਬਾਬਾ ਜੀ ਇੱਧਰ ਹੀ।
ਜਿੰਦਰ ਸਿੰਘ ਆਓ ਜੀ।
ਕੋਈ ਨਹੀਂ, ਇੱਧਰ ਆ ਜਾਓ ਜੀ। ਬਾਬਾ ਜੀ।
ਉਹ ਕਵਰ ਹੋ ਜਾਂਦਾ ਇਹਦੀਆਂ।
ਜਿੰਦਰ ਸਿੰਘ ਜੀ, ਕਿੰਨੀ ਬਾਣਾ ਜੀ ਆਪਣਾ?
ਨੌ ਕਿੱਲੇ ਰੁੜ ਗਿਆ।
ਆ ਗਿਆ ਜੀ ਇਹਦੇ।
ਖੜਾ ਝੋਨਾ ਕੋਈ ਥੋੜਾ ਜਿਹਾ, ਤਿੰਨ ਕਿੱਲੇ ਮੇਰੇ ਕੋਲ, ਤੇਰਾਂ ਕਿੱਲੇ ਥਾਂ।
ਅੱਛਾ, ਕੋਈ ਨਹੀਂ ਜੀ।
ਉਹ ਕੋਈ ਨਹੀਂ ਮਹਾਰਾਜ।
ਨਹੀਂ
ਕੋਈ ਨਹੀਂ ਕੋਈ ਨਹੀਂ ਬਾਪੂ ਨਹੀਂ ਬਾਪੂ, ਆ ਜਾ ਆ ਜਾ।
ਜੀ, ਜਿਹੜਾ ਕੁਦਰਤ ਨੇ ਲਿਖਤਾ ਸਾਰੇ ਕਿਸੇ ਦੇ। ਆਜੋ ਜੀ, ਕੋਈ ਨਹੀਂ, ਆ ਦਿਓ ਸੇਵਾ।
ਲਓ ਜੀ। ਇਹ ਦੇਖੋ ਜੀ, ਇਹ ਭਾਵੁਕ ਹੋ ਰਹੇ ਨੇ।
ਧੰਨਵਾਦ।
ਤੇਰਾਂ ਕਿੱਲੇ
ਕਿਹੜਾ ਸਾਰੇ ਜਿਹੜਾ ਨਾ ਤਾਂ ਅਸੀਂ ਕੁਝ ਕਰ ਸਕਦੇ ਹਾਂ, ਤਾਂ ਜਿੰਨੀ ਪਿੰਡ ਨੇ
ਇਹਦਾ ਸਾਡਾ ਇੰਨਾ ਕੁ ਇਹ ਪਿੰਡ ਖਿਆਲੇ ਦਾ ਜੀ।
ਪਿੰਡ ਵੱਲੋਂ ਜਿਹੜੀ
ਗੁਰੂ ਮਹਾਰਾਜ ਇਹੋ ਜੀ ਘੜੀ ਦੁਬਾਰਾ ਨਾ ਲਿਆਵੇ।
ਹਾਂਜੀ ਹਾਂ, ਕਿਸੇ ਤੇ ਲਿਆਵੇ ਨਾ।
ਇਹੋ ਜੀ ਘੜੀ ਦੁਬਾਰਾ ਨਾ ਲਿਆਵੇ।
ਅੱਗੇ ਬੋਲੋ ਜੀ।
ਇਹ ਦੇਖੋ ਜੀ, ਇਹ ਸਰਦਾਰ ਲੋਕ ਨੇ ਤੇਰਾਂ ਤੇਰਾਂ ਕਿੱਲਿਆਂ ਦੇ ਮਾਲਕ, ਤੇ ਅੱਜ ਉਹ ਜਿਹੜੀ ਜ਼ਮੀਨ ਆ ਸਾਹਮਣੇ ਅੱਖੀ ਪੁੱਤਾਂ ਵਾਂਗੂ ਪਾਲੀ ਫਸਲ ਗਈ, ਖਤਮ ਹੋ ਗਈ।
ਜੀ ਕਿਸੇ ਦਾ ਕਰਦਾ ਨਹੀਂ ਜੀ, ਕਿਸਾਨ ਦਾ ਜੀ ਕਰਦੇ ਨਹੀਂ ਪੈਸੇ ਲੈਣ ਨੂੰ, ਹੱਥ ਕੱਢਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਆ ਦਿਓ ਜੀ ਬਾਬੇ ਨੂੰ ਸਿੰਦਾ ਸਿੰਘ।
ਹੋ ਗਿਆ ਜੀ।
ਜੱਪ ਜੀ ਮਖੂ ਤੋਂ।
ਤੁ- ਤੁਹਾਡਾ ਕਿਹੜਾ ਕੀ ਨਾਮ ਹੈ ਜੀ?
ਸਿੰਦਾ ਜੀ।
ਨਹੀਂ, ਤੁਹਾਡਾ ਕਿਹੜੀ ਜ਼ਮੀਨ?
ਉਹ ਜ਼ਮੀਨ ਆਪਣੀ ਝੋਨੇ ਵਾਲੀ ਜਿਹੜੀ ਉਹ ਢਾਈ ਸੀ ਸਾਡੀ।
ਉਹ ਢਾਈ
ਥੱਲੇ ਥੱਲੇ ਟਰਾਂਸਫਾਰਮਰ ਤੇ ਮੋਟਰ।
ਆ ਠੀਕ ਹੈ ਜੀ। ਇਹ ਆ ਜੀ ਜਪਦੀਪ। ਜਪਦੀਪ ਦੀ ਮੈਂ ਹਰੇਕ ਜਗ੍ਹਾ ਜਿਹੜੀ ਆਪਾਂ ਬੋਲਿਆ ਵੀ ਆ, ਇਹਦੀ ਆਹ ਚਾਰ ਕਿੱਲੇ ਇਹਨਾਂ ਦੀ ਮਾਲਕੀ ਸੀ, ਚਾਰਾਂ ਚਾਰ ਘਰ ਨੇ, ਚਾਰ ਜ਼ਮੀਨ ਇਹਨਾਂ ਦੀ ਸਾਂਝੀ ਸੀ। ਸਾਂਝੀ ਸੀ ਜ਼ਮੀਨ, ਜ਼ਮੀਨ ਸਾਂਝੀ ਸੀ। ਸਾਢੇ ਚਾਰ ਕਿੱਲੇ ਕਿੱਲਾ ਕਿੱਲਾ ਇਹਨਾਂ ਨੂੰ ਆਉਂਦੀ ਸੀ। ਸੋਲਾਂ ਕਿੱਲੇ ਇਹਨਾਂ ਨੇ ਠੇਕੇ ਤੇ ਲਈ ਸੀ। ਮਿੰਨੀ ਟਰੈਕਟਰ ਰੁੜ ਗਿਆ, ਹਲ ਰੁੜ ਗਏ, ਸੁਹਾਗਾ ਰੁੜ ਗਿਆ, ਬਹੁਤ ਇੰਜਣ ਵੀ ਦੋ ਰੁੜ ਗਏ। ਘੱਟੋ ਘੱਟ ਵੀ ਚਾਲੀ ਪੰਤਾਲੀ ਲੱਖ ਦਾ ਇਹਦਾ ਨੁਕਸਾਨ ਆ। ਇਹਦੀ ਵੀ ਮਦਦ ਠੀਕ ਹੈ, ਧੰਨਵਾਦ।
ਕਮਾਦ ਕਮਾਦ ਸੀਗਾ।
ਮੇਜਰ ਸਿੰਘ ਆ ਜਾਓ।
ਆਜੋ ਮੇਜਰ ਸਿੰਘ।
ਜਸਦੀਪ
ਸਿੰਘ ਜੀ, ਮੇਜਰ ਸਿੰਘ।
ਤੁਹਾਡਾ ਇਕੱਠੇ ਹੋ ਗਿਆ, ਤੁਹਾਡਾ ਹੋ ਗਿਆ ਜੀ।
ਬਈ ਬਈ ਸਾਈਡ ਤੋਂ ਜੀ।
ਤੁਹਾਡਾ ਹੋ ਗਿਆ ਜੀ। ਤੁਹਾਡਾ ਹੋ ਮੇਜਰ ਸਿੰਘ ਜੀ। ਹਾਂਜੀ। ਅੱਛਾ, ਤੁਹਾਡੇ ਕਿੰਨਾ ਬਾਣ ਸੀਗਾ ਜੀ?
ਇਹਨਾਂ ਦੇ ਇੱਕ ਮਿੰਟ, ਇਹਨਾਂ ਦੇ ਇੱਕੇ ਜਗ੍ਹਾ ਆ ਗਏ ਸੀ ਨਾ ਆਪਣੇ ਉਹ ਲਾਉਂਦੇ।
ਨਹੀਂ, ਕਿੱਲੇ ਕਿੱਲੇ ਬੰਦੇ ਨੂੰ ਦੇਈ ਜਾਂਦੇ ਆ।
ਦੋ ਘਰਾਂ ਦੇ ਆਏ ਸੀ।
ਹਾਂ, ਕੱਲੇ ਕੱਲੇ
ਕੱਲੇ ਦੇ ਆਏ, ਕੱਲੇ ਕੱਲੇ ਨਹੀਂ ਦੇਈ ਜਾਂਦੇ।
ਮੇਜਰ ਛੋਟਾ ਨਾਂ ਜੀ? ਹਾਂਜੀ। ਆ ਦਿਓ ਜੀ।
ਮੇਜਰ ਸਿੰਘ ਦੂਰ ਰਲ ਗਏ।
ਆ ਕੀ ਆ? ਅਮਨ।
ਇਹ ਅਮਨ ਅਲੀਪੁਰ ਤੋਂ, ਉਹਨੇ ਨਾਂ ਲਿਖਾਇਆ।
ਅਮਨ ਸਿੰਘ, ਤੁਹਾਡੀ ਬਾਪੂ ਜੀ ਕਿਹੜੀ
ਉਹਦੇ ਕਿਸੇ ਬੰਦੇ ਨੂੰ ਦੇ ਦੇ।
ਤੇਰੇ
ਆਪਣੇ
ਨਿਰਵੈਰ ਸਿੰਘ।
ਆ ਨਿਰਵੈਰ ਸਿੰਘ ਜੀ।
ਨਿਰਵੈਰ ਸਿੰਘ।
ਨਿਰਵੈਰ ਸਿੰਘ।
ਨਿਰਵੈਰ ਸਿੰਘ ਕਿਹੜਾ ਜੀ?
ਤੁਹਾਡਾ ਆਪਣਾ ਕਿੰਨਾ ਬਾਣ ਸੀ ਜੀ? ਹਾਂਜੀ।
ਕਿਹੜਾ ਵਾਣ ਆ ਜੀ? ਇਹਦਾ ਹੋਰ ਹੈਗਾ ਇੱਕ ਕਿੱਲਾ ਬਈ ਇਹਦਾ।
ਬੂਟੇ ਕਿੱਥੇ ਆ?
ਇਹ ਦੇਖੋ।
ਜਿਹਦੇ ਵਿੱਚ ਆਈ ਹੈ ਜੀ, ਉਹਦੀ ਸੇਵਾ ਕਰ।
ਇਹ ਤਾਂ ਇਹਦਾ ਜਿਹੜਾ ਪਾਣੀ ਵਿੱਚ ਰੁੜਿਆ ਉਹ ਆ ਪ੍ਰਦੀਪ ਬਾਈ।
ਬਰਾਬਰ ਦੀ।
ਕਿਹੜਾ ਵਾਣ ਹੈ?
ਆ ਬਾਈ ਸਾਡਾ ਹੀ ਆ, ਦੋਵੇਂ ਭਰਾ ਹੀ ਆ ਅਸੀਂ।
ਇਹਨਾਂ ਨੂੰ ਆਪਾਂ ਡੀਜ਼ਲ ਦੇਤਾ ਵੈਸੇ, ਡੀਜ਼ਲ
ਵਾਣ ਪੱਧਰ ਕਰ, ਪੱਧਰ ਆ ਬਾਬਾ ਤੇਰਾ ਵਾਣ ਪੱਧਰ ਹੁਣ।
ਆ ਹੀ ਆ ਬਾਈ, ਆ ਤੁਹਾਡਾ ਬੱਜਾ ਵਿੱਚ।
ਉਹ ਉਹ ਆਪਾਂ ਡੀਜ਼ਲ ਦੇਤਾ ਜੀ ਇਹਨਾਂ ਨੂੰ।
ਡੀਜ਼ਲ ਬਾਬਾ, ਡੀਜ਼ਲ ਦੇ ਦਾਂਗੇ ਤੈਨੂੰ, ਹੋਰ ਦੇ ਦੂ।
ਡੀਜ਼ਲ ਹੋਰ ਦੇ ਦਾਂਗੇ ਬਾਪੂ। ਇਹ ਜਿਹੜੀ ਵਾਹਣ ਵਿੱਚ ਪਾਣੀ ਵਗ ਰਿਹਾ ਉਹਦੇ ਵਾਸਤੇ।
ਬਾਕੀ ਜੀ ਉਹਦੀ ਸੇਵਾ। ਪਿੰਦਰ ਸਿੰਘ ਜੀ, ਤੁਹਾਡਾ ਨਾਮ ਹੈ ਜੀ? ਹਾਂਜੀ। ਕਿੰਨਾ ਵਾਣ ਸੀ ਜੀ?
ਕਿਹੜਾ ਵਾਹਣ ਆ ਜੀ?
ਉਹ ਸਾਹਮਣੇ ਜੀ।
ਉਹ ਸਾਹਮਣੇ ਚਿੱਟਾ ਹੈ। ਕਿੰਨਾ ਵਾਹਣਾ ਜੀ ਤੁਹਾਡਾ?
ਹੈਗਾ ਚਾਰ ਕਿੱਲੇ ਦੋ ਹੀ।
ਅੱਛਾ, ਦੋ ਆ ਗਏ।
ਰੁ- ਰੁੜਿਆ ਕਿੰਨਾ ਵਿੱਚ? ਰੁੜ ਗਿਆ। ਫਸਲ ਤਾਂ ਨਹੀਂ ਹੋਣੀ ਉੱਥੇ?
ਨਹੀਂ ਜੀ।
ਦੁਬਾਰਾ ਬਾਤ ਹੋ ਜੂਗੀ? ਨਹੀਂ
ਨਹੀਂ ਨਹੀਂ, ਉਹ ਸਾਹਮਣੇ ਦੇ।
ਚਲੋ ਦਿਓ ਜੀ ਸੇਵਾ। ਆ ਬਿੰਦਰ ਸਿੰਘ, ਹਾਂਜੀ, ਬਿੰਦਰ ਸਿੰਘ, ਇੱਕ ਆਹ ਕੁਲਵਿੰਦਰ ਸਿੰਘ ਰਹਿ ਗਿਆ ਜੀ।
ਬਾਈ ਆ।
ਬਸ ਤੁਸੀਂ ਉਹ ਕਰ ਲਓ, ਇਹਨੂੰ ਰਹਿਣ ਦਿਓ ਜੀ। ਪੰਦਰਾਂ ਹੀ ਬੰਦੇ ਕਰੇ ਨਾ ਆਪਾਂ। ਆਹ ਕੁਲਵਿੰਦਰ ਕੋਈ ਨਾ, ਚੌਦਾਂ ਹੋ ਗਏ।
ਬੁਲਾਓ ਜੀ, ਕਿੱਥੇ ਆ?
ਇੱਕ ਆਪਾਂ ਕੱਢਤਾ।
ਇੱਕ ਮਿੰਟ, ਇੱਕ ਮਿੰਟ, ਆ ਇੱਕ ਆਇਆ ਜੀ ਆਪਣੇ ਕੋਲੇ, ਕੁਲਵਿੰਦਰ ਆ ਕੱਲ।
ਕੁਲਵਿੰਦਰ ਸਿੰਘ ਰਹਿੰਦਾ।
ਬੂਟੇ ਦਾ ਤਿੰਨ ਦਾ।
ਬਾਬਾ ਜੀ ਲਿਖਦੇ ਆ, ਕੋਈ ਗੱਲ ਨਹੀਂ, ਹੋ ਜਾਣਾ।
ਨਹੀਂ ਨਹੀਂ, ਉਹ ਜਿਹੜਾ ਰਹਿ ਗਿਆ ਨਾ, ਉਹ ਦਿਹਾੜੀ
ਸਿੰਘ ਕੌਣ ਹੈ? ਬੂਟਾ।
ਹਾਂਜੀ ਭਾਈ।
ਹਾਂਜੀ।
ਆ ਜਾਓ, ਆ ਜਾਓ।
ਮੇਰੇ ਭਾਂਡੇ ਆ ਜੀ।
ਤੁਹਾਡਾ ਕਿੰਨਾ ਵਾਹਣ ਸੀ ਜੀ?
ਤਿੰਨ ਕਿੱਲੇ ਥਾਂ ਸੀ, ਵਿੱਚੇ ਟ੍ਰਾਂਸਫਾਰਮਰ ਰੁੜ ਗਿਆ, ਵਿੱਚੇ ਮੋਟਰ ਰੁੜ ਗਿਆ।
ਕਿਹੜਾ ਕਿਹੜਾ ਵਾਹਣ ਆ ਜੀ?
ਆ ਇੱਥੇ।
ਜਿਹੜਾ ਖੰਭਾ ਕਿਹੜਾ ਵਾਹਣ ਦੱਸੀ?
ਆਹ ਪਈ ਨੂੰ ਸਿੱਧਾ ਹੁੰਦਾ।
ਫਸਲ ਤਾਂ ਨਹੀਂ ਹੋਣੀ ਉੱਥੇ ਜੀ?
ਨਹੀਂ ਜੀ, ਬਿਲਕੁਲ ਨਹੀਂ ਹੋਣੀ।
ਇਹਨਾਂ ਨੂੰ ਦੇ ਦਿਓ।
ਆ ਪਾਣੀ ਵਗਣ ਡਿਆ ਵਿੱਚ।
ਇੱਕ ਮਿੰਟ, ਅਗਲੀ ਅਗਲੀ ਲਿਸਟ ਤੇ ਕਰਦੇ ਹੋ ਗਿਆ ਬਈ।
ਹਾਂ, ਕੁਲਵਿੰਦਰ ਰਹਿ ਗਿਆ।
ਕੁਲਵਿੰਦਰ ਰਹਿ ਗਿਆ, ਕੁਲਵਿੰਦਰ ਨੂੰ ਦੋ।
ਕੁਲਵਿੰਦਰ
ਸਾਰੇ
ਕੁਲਵਿੰਦਰ ਆ ਜਾ ਬਈ, ਤੂੰ ਆ ਜਾ।
ਆ ਜਾਓ ਬਈ।
ਸਾਢੇ ਤਿੰਨ ਕਿੱਲੇ ਥਾਂ ਮੇਰਾ ਖੁਦ ਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਬਾਪੂ ਬੂਟਾ ਸਿੰਘ ਦੇ ਕੁਲਵਿੰਦਰ, ਤੇਰੀ ਜ਼ਿੰਮੇਵਾਰੀ ਉੱਥੇ ਤੱਕ ਪਹੁੰਚਾਉਣੀ। ਆ ਲਓ ਜੀ।
ਇਹ ਮੇਰੀ ਜ਼ਿੰਮੇਵਾਰੀ।
ਆ
ਬਾਬਾ ਜੀ ਬਣਾ ਲੈਂਦੇ ਲਿਸਟ ਬਾਬਾ ਜੀ, ਕੋਈ ਨਹੀਂ।
ਇੱਕ ਮਿੰਟ, ਅਗਲੀ ਲਿਸਟ ਬਣਾਵਾਂਗੇ, ਤੁਸੀਂ ਆ ਲਓ, ਆ ਲਓ।
ਤੁਹਾਡਾ ਵਾਹਨ ਕਿਹੜਾ ਜੀ ਤੁਹਾਡਾ? ਮੇਰਾ ਜੀ ਠੀਕ ਹੈ। ਅੱਛਾ, ਇੱਧਰ ਆ।
ਇਹ ਆ ਜੀ ਜਿਹੜੀ ਕਿ ਸੇਵਾ ਆਪਾਂ ਇੱਕ ਪੰਦਰਾਂ ਜਾਣੇ ਹੋ ਗਏ ਜੀ।
ਇਹ ਹੋ ਗਏ ਜੀ, ਆਪਾਂ ਦਸ ਦਸ ਹਜ਼ਾਰ ਰੁਪਏ ਤੁਹਾਡੇ ਸੇਵਾ ਕਰਤੀ ਜੀ। ਆਪਾਂ ਅੱਗੇ ਕਿਹੜੇ ਪਿੰਡਾਂ 'ਚ ਗਏ ਸੀਗੇ?
ਆਪਾਂ ਅੱਗੇ ਗਏ ਸੀਗੇ ਫੱਤੇ ਵਾਲੇ, ਆਲੇ ਕੇ, ਤੇ ਆਪਾਂ ਗਏ ਸੀਗੇ ਅ, ਬਸਤੀ ਕਿਸ਼ਨ ਸਿੰਘ ਵਾਲੀ।
ਆਲੇ ਕੇ, ਅੱਛਾ, ਅਸੀਂ ਕੁਛ ਉੱਥੇ ਵੀ ਸੇਵਾ ਕਰਕੇ ਆਏ ਜੀ, ਪੰਦਰਾਂ ਵੀਹ ਘਰਾਂ ਨੂੰ ਅਸੀਂ ਸੇਵਾ ਉੱਥੇ ਵੀ ਕਰਕੇ ਆਏ ਹਾਂ ਜਿਨ੍ਹਾਂ ਦੇ ਵੀ ਨੁਕਸਾਨ ਹੋ ਗਿਆ ਜੀ।
ਤੁਹਾਡਾ ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ। ਮੈਂ ਇੱਕ ਗੱਲ ਇੱਕ ਗੱਲ ਕਹਿਣਾ ਵੀ ਜਿਹੜੇ ਬੰਦੇ ਆਪਾਂ ਕਈ ਵਾਰੀ ਵੀਡੀਓ ਬਣਾਉਣ ਦਾ ਚੱਕਰ ਇਹ ਆ, ਇਹ ਕੋਈ ਜੀ ਨਹੀਂ ਕਰਦਾ, ਤੁਸੀਂ ਵੀ ਸਾਡੇ ਵਰਗੇ, ਅਸੀਂ ਸਾਡੇ ਵੀ ਵਿਪਤਾ ਕਈ ਵਾਰੀ ਗੜੇ ਪੈ ਜਾਂਦੇ ਆ, ਤੇ ਉਹ ਕੋਈ ਜੇ ਤੁਸੀਂ ਵੀ ਸਾਡੇ ਵਰਗੇ ਨਾ, ਆਪਾਂ ਭਰਾ, ਕੋਈ ਹੱਥ ਨਹੀਂ ਕਿਸੇ ਮੂਹਰੇ ਅੜਦਾ, ਕੋਈ ਨਹੀਂ, ਆਪਾਂ ਭਰਾ, ਕਦੇ ਸਾਨੂੰ ਲੋੜ ਹੁੰਦੀ ਤੁਸੀਂ ਮਦਦ ਕਰਦੇ ਨੇ, ਤੁਹਾਨੂੰ ਅਸੀਂ ਮਦਦ ਕਰਦੇ ਆ। ਇਹਨੂੰ ਕਿਵੇਂ ਵੀ ਨਹੀਂ ਲੈਣਾ। ਵੀਡੀਓ ਬਣਾਉਣ ਤਾਂ ਬਣਾਉਨੇ ਆ ਅਸੀਂ ਤਾਂ ਕਿ ਜਿਹਦੀ ਕੋਈ ਐਨ ਆਰ I ਵੀਰ ਦੀ ਮਦਦ ਆਈ ਆ, ਉਹਨੂੰ ਇਹ ਹੋ ਜਾਏ ਯਾਰ ਮੇਰੀ ਸਹੀ ਥਾਂ ਲੱਗ ਗਈ।
ਸੰਗਤ, ਪਿੰਡ ਦੀ ਸੰਗਤ ਨੇ ਪੈਸੇ ਦਿੱਤੇ, ਉਹਨੂੰ ਵੀ ਅਸੀਂ ਦਿਖਾਉਣੀ ਆ।
ਆਪਾਂ ਨਾ
ਇਹ ਬੰਦੇ ਜ਼ਿੰਮੇਵਾਰ ਹੁੰਦੇ ਆ, ਇਹਨਾਂ ਨੂੰ ਫਿਰ ਪਿੰਡ 'ਚ ਦੁਬਾਰਾ ਵੀ ਜਾਣਾ, ਫੇਰ ਮਤਲਬ ਸੌ ਕਾਰ ਕਰਨੇ ਹੁੰਦੇ ਆ, ਬੰਦਿਆਂ ਨੂੰ ਇਤਬਾਰ ਹੁੰਦਾ, ਵਿਸ਼ਵਾਸ ਤੇ ਸਾਰਾ ਕੰਮ ਖੜਾ, ਆਹੀ ਮਜਬੂਰੀ ਹੁੰਦੀ ਆ।
ਅਸੀਂ ਨਾ ਸਾਰੀ ਹੀ ਸੰਗਤ ਦਾ, ਜਿੰਨੇ ਇਹ ਪੀੜਤ ਪਰਿਵਾਰ ਨੇ, ਥੋੜਾ ਕਿ ਇਹਨਾਂ ਦਾ ਮੋਢਾ ਲਾਇਆ, ਤੇ ਜਿਹੜੇ ਅਗਲੀ ਸਾਡੀ ਲਿਸਟ ਅਸੀਂ ਬਣਾ ਲੈਂਦੇ ਆ। ਕੁਲਵਿੰਦਰ ਜੀ, ਤੁਸੀਂ ਬਣਾ ਲਿਓ ਲਿਸਟ, ਜਿਵੇਂ ਸਾਡੇ ਕੋਲੇ ਕੋਈ ਭਰਾ ਆਉਂਦਾ ਡੋਨਰ ਤੇ ਅਸੀਂ ਅਗਲੇ ਬੰਦਿਆਂ ਨੂੰ ਉਹ ਸੇਵਾ ਦੇਵਾਂਗੇ। ਹੁਣ ਗੁਰੂ ਮਹਾਰਾਜ ਅੱਗੇ ਆਪਾਂ ਇੱਕ ਅਰਦਾਸ ਤੇ ਬੇਨਤੀ ਕਰਨੀ ਆ, ਜਿਵੇਂ ਪਿੰਡ ਖਿਆਲੇ ਨੇ ਸਾਡੇ ਨਾਲ, ਪਿੰਡ ਕਪੂਰੇ ਦੇ ਵੀ ਵੀਰ ਖੜੇ ਨੇ, ਇਹਨਾਂ ਨੇ ਡੀਜ਼ਲ ਵੰਡਿਆ ਪਿੰਡ ਫਤਿਹਗੜ੍ਹ ਸਭਰਾ ਦੇ ਵਿੱਚ, ਇਸੇ ਪਿੰਡ ਦੇ ਵਿੱਚ, ਜਿਨ੍ਹਾਂ ਦੀ ਬਈ ਬਾਈ ਅਮਤੋਜ ਸਿੰਘ ਮਾਨ ਦੀ ਟੀਮ ਤੇ ਦੂਜੇ ਸਾਰੇ ਕਪੂਰਿਆਂ ਵਾਲੇ ਖੜੇ ਆ।
ਅਸੀਂ ਸਾਰੇ ਵੀਰਾਂ ਦਾ, ਇਹਨਾਂ ਦਾ, ਨਗਰ ਨਿਵਾਸੀਆਂ ਦਾ, ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਬਾ- ਫਿਰ ਦੁਬਾਰਾ ਕਹਿੰਦਾ,
ਧੰਨਵਾਦ ਜੀ।
ਕੋਈ ਨਹੀਂ, ਮੇਰੇ ਮੈਂ ਦਸ ਹਜ਼ਾਰ ਦਸ ਹਜ਼ਾਰ ਰੁਪਇਆ ਭਰਾ ਮੈਂ
ਜਿਹੜਾ ਗੁਰੂ ਮਹਾਰਾਜ ਤੁਹਾਡੀ ਸੇਵਾ ਬਖਸ਼ ਕਰਕੇ ਗਏ, ਉਹ ਤੁਹਾਡੀ ਉਹ ਲੇਖੇ ਲੱਗੇ ਤੇ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਪੈ ਸਕਦੇ ਆ ਜੀ, ਇਹ ਤਾਂ ਕੱਲ ਨੂੰ ਆਪਦੇ ਤੇ ਪਏ ਜੇ, ਸੰਗਤ ਨਾਲ ਹੀ ਆ ਜੀ, ਜੇ ਸੰਗਤ ਇਕੱਠੀ ਆ।
ਤੇ ਆਪਾਂ ਪਿੰਡ ਖਿਆਲੇ ਦੇ ਇਹਨਾਂ ਸਾਰੇ ਵੀਰਾਂ ਵਾਸਤੇ ਆਪਾਂ ਇੱਕ ਜਕਾਰਾ ਲਾਵਾਂਗੇ। ਸਾਰੇ ਵੀਰ ਹਨਾ ਜ- ਜ਼ਰੂਰ ਬੁਲੰਦ ਆਵਾਜ਼ 'ਚ ਜਵਾਬ ਦਿਓ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।